ਸ਼੍ਰੀ ਰਾਮ ਲੀਲਾ ਡਰਾਮਾਟਿਕ ਕਲੱਬ ਖਰੜ ਦਾ 2024 ਦੀ ਰਾਮਲੀਲ੍ਹਾ ਦਾ ਮੰਚਨ 01 ਅਕਤੂਬਰ, ਯਾਨੀ ਕਿ ਕੱਲ੍ਹ ਮੰਗਲਵਾਰ ਨੂੰ ਠੀਕ 9 ਵਜੇ ਰਾਮਲੀਲ੍ਹਾ ਗਰਾਊਂਡ ਨੇੜੇ ਪੁਲਿਸ ਸਟੇਸ਼ਨ ਵਿਖੇ ਸ਼ੁਰੂ ਹੋ ਰਿਹਾ ਹੈ। ਇਹਦੇ ਵਿੱਚ ਪਹਿਲੇ ਦਿਨ ਦਾ ਜਿਹੜਾ ਉਦਘਾਟਨ ਹੈ, ਸਰਦਾਰ ਰਣਜੀਤ ਸਿੰਘ ਗਿੱਲ, ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ ਕਰਨਗੇ। ਤੇ ਇਹਦੇ ਵਿੱਚ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਇਸ ਰਾਮਲੀਲ੍ਹਾ ਦਾ ਜਿਹੜਾ ਮੰਚਨ ਹੈ, ਸਿੱਧਾ ਲਾਈਵ ਪ੍ਰਸਾਰਣ ਸ਼੍ਰੀ ਰਾਮ ਲੀਲਾ ਡਰਾਮਾਟਿਕ ਕਲੱਬ ਦੇ YouTube channel ਤੇ @newspublicupdate ਤੇ ਦਿਖਾਇਆ ਜਾਵੇਗਾ। ਇਹਦੇ 'ਚ ਜਿਹੜੇ ਲੋਕ ਦੇਸ਼ ਵਿਦੇਸ਼ 'ਚ ਬੈਠੇ ਨੇ ਜਾਂ ਰਾਮਲੀਲ੍ਹਾ ਗਰਾਊਂਡ ਦੇ ਵਿੱਚ ਨਹੀਂ ਆ ਸਕਦੇ, ਉਹ ਘਰ ਬੈਠੇ ਵੀ ਇਸ ਦਾ ਆਨੰਦ ਲੈ ਸਕਦੇ ਨੇ।